ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰੀ ਜੀ, ਇੱਕ ਜਾਂਬਾਜ਼ ਮਾਂ। ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਉਹ ਧਰਤੀ ਜਿਸ ਤੇ ਇੱਕ ਪਾਸੇ ਕੀਰਤਨ ਦੀਆਂ ਸੁਰੀਲੀਆਂ ਧੁਨਾਂ ਗੂੰਜਦੀਆਂ ਸਨ, ਦੂਜੇ ਪਾਸੇ ਤਲਵਾਰਾਂ ਦੀਆਂ ਟੁਣਕਾਰਾਂ। ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਈ ਮਹੀਨੇ ਤੱਕ ਇਸ ਕਿਲ੍ਹੇ ਨੂੰ ਘੇਰਾ ਪਾਈ ਰੱਖਿਆ। ਬਾਹਰੋਂ ਵੈਰੀਆਂ ਦੀ ਗਿਣਤੀ ਬੇਅੰਤ ਸੀ, ਅੰਦਰੋਂ ਰਸਦਾਂ ਮਸਤਾਨੀਆਂ ਹੋਣ ਕੰਢੇ ਸਨ। ਪੀਣ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ। ਬੱਚਿਆਂ ਦੇ ਹਸੂੰ-ਹਸੂੰ ਕਰਦੇ ਮੂੰਹ ਹੁਣ ਭੁੱਖ ਨਾਲ ਸੁੱਕਦੇ ਜਾ ਰਹੇ ਸਨ, ਪਰ ਫਿਰ ਵੀ ਚੜ੍ਹਦੀ ਕਲਾ ਦੇ ਨਾਲ ਸਭ ਅਜੇ ਵੀ ਅਡੋਲ ਸਨ। ਇਸ ਘੜੀ ਸਿੱਖਾਂ ਨੇ ਬੇਨਤੀ ਭਾਵ ਨਾਲ ਮਾਤਾ ਗੁਜਰੀ ਜੀ ਵੱਲ ਦੇਖਿਆ। ਉਹਨਾਂ ਨੂੰ ਲੱਗਿਆ ਕਿ ਮਾਂ ਦਾ ਬਚਨ ਗੁਰੂ ਜੀ ਲਈ ਸੱਚਾ ਹੁਕਮ ਬਣੇਗਾ। ਸੰਗਤਾਂ ਨੇ ਬੇਨਤੀ ਕੀਤੀ, ਮਾਤਾ ਜੀ, ਵੈਰੀਆਂ ਨੇ ਕਸਮਾਂ ਖਾ ਕੇ ਕਿਲ੍ਹਾ ਛੱਡਣ ਦੀ ਗੱਲ ਕੀਤੀ ਹੈ। ਹੁਣ ਸਾਨੂੰ ਇਹ ਘੇਰਾ ਤੋੜ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ। ਮਾਤਾ ਗੁਜਰੀ ਜੀ, ਜੋ ਸਦਾ ਸਹਿਣਸ਼ੀਲਤਾ ਅਤੇ ਸਿਆਣਪ ਦੀ ਮੂਰਤ ਸਨ, ਨੇ ਗੰਭੀਰਤਾ ਨਾਲ ਗੁਰੂ ਜੀ ਨੂੰ ਇਹ ਬੇਨਤੀ ਸੂਚਿਤ ਕੀਤੀ। ਗੁਰੂ ਜੀ ਨੇ ਬੜੀ ਧੀਰਜ ਨਾਲ ਉੱਤਰ ਦਿੱਤਾ, ਇਹ ਕਸਮਾਂ ਖਾਣ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ, ਇਹਨਾਂ ਦੇ ਦਿਲਾਂ ਵਿੱਚ ਫਰੇਬ ਭਰਿਆ ਹੋਇਆ ਹੈ। ਇਸ ਗੱਲ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੇ ਲਾ ਕੇ ਗੱਡਿਆਂ ਵਿੱਚ ਫਟੇ ਪੁਰਾਣੇ ਕੱਪੜੇ ਨਾਲ ਢੱਕ ਕੇ ਕਿਲ੍ਹੇ ਦੇ ਦਰਵਾਜ਼ਿਆਂ ਤੋਂ ਬਾਹਰ ਛੱਡਿਆ ਗਿਆ। ਵੈਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਸੋਚਿਆ ਕਿ ਇਹਨਾਂ ਗੱਡਿਆਂ ਵਿੱਚ ਗੁਰੂ ਘਰ ਦਾ ਕੀਮਤੀ ਸਮਾਨ ਜਾ ਰਿਹਾ ਹੋਵੇਗਾ। ਗੱਡੇ ਵੇਖਦਿਆਂ ਹੀ ਉਹਨਾਂ ਦੀਆਂ ਕਸਮਾਂ ਹਵਾ ਹੋ ਗਈਆਂ। ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ, ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ। ਇਹ ਦ੍ਰਿਸ਼ ਬੇਨਤੀ ਕਰਤਾ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਜੀ ਦੀ ਸੋਚ ਸੱਚੀ ਸੀ। ਮਾਤਾ ਗੁਜਰੀ ਜੀ ਨੇ ਆਪਣੇ ਹੀ ਨੇਤਰਾਂ ਨਾਲ ਦੇਖਿਆ ਕਿ ਅਗਲੇਲਾ ਅਗਲੇਰਾ ਰਾਹ ਕਿੰਨਾ ਔਖਾ ਹੈ, ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਘਾਟ ਨਹੀਂ ਆਈ। ਉਹਨਾਂ ਨੇ ਚੜ੍ਹਦੀ ਕਲਾ ਨਾਲ ਗੁਰੂ ਜੀ ਦੇ ਫੈਸਲੇ ਨੂੰ ਸਹਿਯੋਗ ਦਿੱਤਾ।
ਕਿਲ੍ਹੇ ਦੇ ਅੰਦਰ ਦਿਨ ਤੇ ਰਾਤ ਦੀ ਜ਼ਿੰਦਗੀ ਜੰਗੀ ਬਣ ਗਈ ਸੀ। ਮਾਤਾ ਗੁਜਰੀ ਜੀ ਹਰ ਰੋਜ਼ ਬੱਚਿਆਂ ਅਤੇ ਸੰਗਤਾਂ ਨੂੰ ਧੀਰਜ ਦਿੰਦੇ, ਕਦੇ ਅਰਦਾਸ ਕਰਦੇ, ਕਦੇ ਹੌਸਲਾ ਬੰਨ੍ਹਦੇ। "ਪੁੱਤਰੋ, ਭੁੱਖ ਤੇ ਪਿਆਸ ਸਾਨੂੰ ਕਮਜ਼ੋਰ ਨਹੀਂ ਕਰ ਸਕਦੇ। ਧਰਮ ਲਈ ਲੜਨ ਵਾਲਾ ਕਦੇ ਨਹੀਂ ਹਾਰਦਾ।" ਇਸ ਘੇਰੇ ਦੇ ਦੌਰਾਨ ਮਾਤਾ ਗੁਜਰੀ ਜੀ ਨੇ ਇੱਕ ਮਾਂ ਵਾਂਗ ਹੀ ਨਹੀਂ, ਇੱਕ ਯੋਧੇ ਵਾਂਗ ਆਪਣਾ ਫ਼ਰਜ਼ ਨਿਭਾਇਆ। ਉਹਨਾਂ ਸਿਰਫ਼ ਬੱਚਿਆਂ ਦੀ ਸੰਭਾਲ ਨਹੀਂ ਕੀਤੀ, ਸਗੋਂ ਸਿੱਖਾਂ ਦੇ ਮਨ ਵਿੱਚ ਭਰੋਸਾ ਤੇ ਹਿੰਮਤ ਦੀ ਜੋਤ ਨੂੰ ਜਗਦੇ ਰੱਖਿਆ। ਸ੍ਰੀ ਅਨੰਦਪੁਰ ਸਾਹਿਬ ਦੀਆਂ ਉਹ ਘੜੀਆਂ, ਜਿੱਥੇ ਹਰ ਪਲ ਮੌਤ ਦਾ ਸਾਇਆ ਸੀ, ਉੱਥੇ ਮਾਤਾ ਗੁਜਰੀ ਜੀ।
ਅਧਿਆਤਮਿਕ ਰੋਸ਼ਨੀ ਦੇ ਰੂਪ ਵਿੱਚ ਪ੍ਰਗਟ ਹੋਏ। ਉਹਨਾਂ ਦੀ ਪ੍ਰੇਰਣਾ ਨਾਲ ਹੀ ਸਿੱਖਾਂ ਨੇ ਉਹ ਸਾਰਾ ਸੰਕਟ ਸਹਾਰਿਆ। ਅੰਤ ਵਿੱਚ ਜਦੋਂ ਕਿਲ੍ਹਾ ਛੱਡਣ ਦਾ ਸਮਾਂ ਆਇਆ, ਹਰ ਕੋਈ ਜਾਣਦਾ ਸੀ ਕਿ ਇਹ ਯਾਤਰਾ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਹੈ। ਮਾਤਾ ਗੁਜਰੀ ਜੀ ਨੇ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਨਾ ਆਉਣ ਦਿੱਤੇ। ਉਹ ਜਾਣਦੇ ਸਨ ਕਿ ਇਹ ਰਾਹ ਔਖਾ ਹੈ, ਪਰ ਇਹੀ ਧਰਮ ਦਾ ਰਾਹ ਹੈ। ਅਨੰਦਪੁਰ ਦਾ ਘੇਰਾ ਸਿਰਫ਼ ਇੱਕ ਯੁੱਧ ਨਹੀਂ ਸੀ, ਸਗੋਂ ਇਹ ਧਰਮ ਅਤੇ ਹੌਸਲੇ ਦੀ ਪਰਖ ਸੀ। ਇਸ ਪਰਖ ਵਿੱਚ ਮਾਤਾ ਗੁਜਰੀ ਜੀ ਦੀ ਸਹਿਣਸ਼ੀਲਤਾ ਤੇ ਸਿਆਣਪਾਂ ਨੇ ਸਿਆਣਪ ਨੇ ਸਾਰੀ ਸੰਗਤ ਨੂੰ ਨਵਾਂ ਜਜ਼ਬਾ ਦਿੱਤਾ। ਉਹ ਕਿਲ੍ਹੇ ਦੀਆਂ ਇੱਟਾਂ ਦੇ ਵਿਚਕਾਰ ਇੱਕ ਮਾਂ ਹੀ ਨਹੀਂ ਸਨ, ਇੱਕ ਜਗਦੀ ਜੋਤ ਸਨ, ਜੋ ਸਦਾ ਲਈ ਇਤਿਹਾਸ ਵਿੱਚ ਰੋਸ਼ਨ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।